ਮਹਾਨਗਰ ਦੇ ਡੀਏਵੀ ਫਲਾਈਓਵਰ ਤੇ ਦੇਰ ਰਾਤ ਇੱਕ ਟਰੱਕ ਡਰਾਈਵਰ ਨੇ ਬਾਈਕ ਸਵਾਰ ਨੂੰ ਕੁਚਲ ਦਿੱਤਾ। ਇਸ ਘਟਨਾ ਵਿੱਚ ਬਾਈਕ ਸਵਾਰ ਦੀ ਮੌਕੇ ਤੇ ਹੀ ਮੌਤ ਹੋ ਗਈ। ਦੱਸ ਦਈਏ, ਇੱਕ ਹਫ਼ਤੇ ਵਿੱਚ ਇਹ ਦੂਜੀ ਘਟਨਾ ਹੈ। ਹੈਰਾਨੀ ਵਾਲੀ ਗੱਲ ਹੈ ਕਿ ਪੁਲਿਸ ਦਿਨ ਵੇਲੇ ਫਲਾਈਓਵਰ ਦੇ ਨੇੜੇ ਨਾਕਾ ਲਗਾ ਕੇ ਚਲਾਨ ਕੱਟਦੀ ਹੈ। ਘਟਨਾ ਦੌਰਾਨ ਮੌਕੇ ਤੇ ਲੰਘ ਰਹੇ ਡਿਲੀਵਰੀ ਬੁਆਏ ਨੇ ਰਾਹਗੀਰਾਂ ਅਤੇ ਈ-ਰਿਕਸ਼ੇ ਦੀ ਮਦਦ ਨਾਲ ਜ਼ਖਮੀ ਨੂੰ ਹਸਪਤਾਲ ਪਹੁੰਚਾਇਆ, ਜਿੱਥੇ ਡਾਕਟਰਾਂ ਨੇ ਰਜਿੰਦਰ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਪ੍ਰਾਪਤ ਜਾਣਕਾਰੀ ਅਨੁਸਾਰ ਮ੍ਰਿਤਕ ਰਜਿੰਦਰ ਕੁਮਾਰ ਪ੍ਰਾਪਰਟੀ ਡੀਲਰ ਦਾ ਕੰਮ ਕਰਦਾ ਸੀ ਅਤੇ ਦੇਰ ਰਾਤ ਨੂੰ ਦਵਾਈ ਲੈ ਕੇ ਘਰ ਵਾਪਸ ਜਾ ਰਿਹਾ ਸੀ। ਜਲੰਧਰ ਤੋਂ ਬਿਊਰੋ ਰਿਪੋਰਟ।
आपका?
मोहम्मद हमजा अंसारी।
कहाँ के रहने वाले आप?
मैं यूपी।
क्या हुआ क्या है यहाँ पे?
पीछे से एक ट्रक वाले ने बाइक वाले को मार डीएवी पुल पे।
कौन सी जगह पे खड़े हो आप? तो क्या हुआ क्या है?
पीछे से साइड से बेचारे बाइक वाला जा रहे थे, मैं उसके पीछे ही था। उसके आगे आके ट्रक वाले ने कट मार के इनके ऊपर चढ़ा दिया, रीढ़ की हड्डी फट गई इनकी।
तो
मांस भी टुकड़े टुकड़े करके गिर गए।
तो ट्रक वाले का पीछा नहीं किया किसी ने?
नहीं, किसी ने नहीं किया।
किसी ने नहीं। तो वो जो जख्मी हुए हैं वो कहाँ पे हैं?
उनको तो वही यहाँ से लोग बोल के टैगोर लेकर गए, फिर आगे कहाँ लेके नहीं बता सकते। टैगोर हॉस्पिटल ले।
हा, हालत कैसी बनी हुई है?
हालत तो नब्बे परसेंट चांस नहीं है कि, कि बच्चा होगा। बंदा लोड किया तो सारे मतलब डेड के तौर पे ही किया, कोई होश नहीं की।
ਕੀ ਨਾਮ ਹੈ ਆਪਣਾ?
ਅਰੁਣ ਕੁਮਾਰ ਆ ਭਾਜੀ ਮੇਰਾ ਨਾਮ।
ਸਰ, ਕਿੱਥੇ ਦੇ ਰਹਿਣ ਵਾਲੇ ਤੁਸੀਂ?
ਭਾਜੀ ਕ੍ਰਿਸ਼ਨਾ ਨਗਰ।
ਕੀ ਹੋਇਆ ਸਰ ਇੱਥੇ?
ਭਾਜੀ ਮੈਂ ਪਿੱਛੋਂ ਦੀ ਆਨਾ ਪਿਆ ਸੀ, ਟਰੱਕ ਵਾਲੇ ਨੇ ਨਾ ਇਦਾਂ ਸਾਈਡ ਮਾਰੀ, ਉਦੋਂ ਇਹ ਬੰਦਾ ਤੜਫਦਾ ਪਿਆ, ਉਹਨੇ ਅੱਗੇ ਆ ਕੇ ਰੋਕ ਲਿਆ। ਮੈਂ ਉਹਦੇ ਮੂਹਰੇ ਲਾਇਆ, ਮੈਂ ਕਿਹਾ ਤੂੰ ਮਾਮਾ ਬੰਦਾ ਮਾਰ ਦਿੱਤਾ ਦੱਸ।
ਟਰੱਕ ਵਾਲੇ ਨੇ ਰੋਕਿਆ ਗਿਆ, ਫਰਾਰ ਹੋ ਗਿਆ?
ਭਾਜੀ ਆਹ ਦੇਖ ਕੇ ਗਿਆ ਇੱਥੇ, ਦੇਖ ਕੇ ਤਾਂ ਫੇਰ ਦੌੜ ਗਿਆ ਭਾਜੀ। ਸਰਦਾਰ ਬੰਦਾ ਸੀਗਾ ਟਰੱਕ ਵਾਲਾ।
ਨੰਬਰ ਨੰਬਰ ਨੋਟ ਕੀਤਾ ਉਹਦਾ ਕੋਈ?
ਨਹੀਂ ਭਾਜੀ, ਉਹ ਨਹੀਂ ਦੇਖਿਆ।
ਕੀ ਇਨਫੋਰਮੇਸ਼ਨ ਮਿਲੀ ਸੀ, ਕੀ ਗੱਲਬਾਤ ਹੋਈ ਹੈ?
ਮੈਨੂੰ ਇਨਫੋਰਮੇਸ਼ਨ ਮਿਲੀ ਸੀਗੀ ਨੌ ਵਜੇ ਕਿ ਡੀਏਵੀ ਪੁਲ ਦੇ ਉੱਪਰ ਐਕਸੀਡੈਂਟ ਹੋਇਆ ਕਿ ਬੰਦਾ ਜਿਹੜਾ ਸੀਰੀਅਸ ਹਾਲਤ ਦੇ ਵਿੱਚ ਟੈਗੋਰ ਹਸਪੀਟਲ ਐਡਮਿਟ ਹੈ।
ਜੀ। ਜੀ।
ਠੀਕ ਹੈ ਜੀ, ਅਸੀਂ ਟੈਗੋਰ ਹਸਪੀਟਲ ਗਏ, ਉੱਥੇ ਪਤਾ ਲੱਗਾ ਕਿ ਬੰਦੇ ਬਰੋਟ ਡੈਡ ਆਏ।
ਠੀਕ ਹੈ, ਬੰਦੇ ਦੀ ਕੀ ਪਛਾਣ ਹੋਈ ਹੈ, ਕਿੱਥੇ ਦਾ ਰਹਿਣ ਵਾਲਾ ਹੈ?
ਇਹ ਰਜਿੰਦਰ ਕੁਮਾਰ ਇਹਨਾਂ ਦਾ ਨਾਂ ਹੈਗਾ, ਇਹ ਕਬੀਰ ਨਗਰ ਦੇ ਨੇ।
ਜੀ।
ਠੀਕ ਹੈ ਜੀ, ਤੇ ਕੋਈ ਅਨਨੋਨ ਟਰੱਕ ਜਿਹੜਾ ਇਹਨਾਂ ਨੂੰ ਫੇਟ ਮਾਰ ਗਿਆ ਹੈਗਾ।
ਟਰੱਕ। ਸਰ, ਕਿੰਨੇ ਕੁ ਵਜੇ ਦਾ ਸਮਾਂ ਸੀਗਾ ਜਿਸ ਸਮੇਂ ਇਹ ਹਾਦਸਾ ਹੋਇਆ ਲੱਗਾ?
ਇਹ ਮੈਨੂੰ ਨੌ ਵਜੇ ਦੇ ਕਰੀਬ ਜਿਹੜਾ ਪਤਾ ਲੱਗਿਆ ਹੈਗਾ।
ਸ਼ਰਮਾ ਜੀ, ਕਿਵੇਂ ਦੇਖਦੇ ਹੋ ਕਿ ਨੌ ਵਜੇ ਦਾ ਸਮੇਂ ਤੁਹਾਨੂੰ ਪਤਾ ਲੱਗਾ, ਉਸ ਤੋਂ ਪਹਿਲਾਂ ਨੋ ਐਂਟਰੀ ਜ਼ੋਨ ਦੇ ਵਿੱਚ ਵਹੀਕਲ ਦੇ ਨਾਲ ਇਹੋ ਜਿਹਾ ਹਾਦਸਾ ਹੋ ਜਾਣਾ, ਕਿਵੇਂ ਦੇਖਦੇ ਹੋ?
ਇਹ ਤਾਂ ਮਾੜੀ ਮੰਦਭਾਗੀ ਘਟਨਾ ਹੈਗੀ।
ਹੂੰ, ਫਿਰ
ਠੀਕ ਹੈ, ਜਦੋਂ ਆਪਾਂ ਦੇਖਦੇ ਹਾਂ, ਕੈਮਰੇ ਕੂਮਰੇ ਚੈੱਕ ਕਰਦੇ ਹਾਂ, ਫਿਰ ਪਤਾ ਪਤਾ ਲੱਗਦਾ ਤੇ ਆਪਾਂ ਜੋ ਬਣਦੀ ਕਾਰਵਾਈ ਕਰ।
ਪਰਿਵਾਰ ਦੇ।